ਇੱਕ ਜਾਨੀ ਮੈਂ ਹੁਣ ساری ਉਮਰ ਨਾ ਕੰਮ ਚ ਨਾਂਗੀ ਕੁਆਣੀਆਂ ਸੁਣਨਾ ਬੋਰ ਜਾਨੀ ਇਹ ਦਰਾਣੀ ਠਾਣੀ ਵੀ ਕਹਿੰਦੇ ਦਰਾਣੀ ਠਾਣੀ ਦੇ ਵਿੱਚ ਬਹੁਤ ਬਣ ਜਾਂਦੀ ਆ ਜਿਹੜੀ ਸੌਂਕਣ ਦੀ ਸੌਂਕਣ ਦੀ ਨਹੀਂ ਬਣਦੀ ਜੇ ਇੱਕ ਦੇ ਦੋ ਵਿਆਹ ਆ ਜਾਂ ਤਿੰਨ ਵਿਆਹ ਉਹਨਾਂ ਦੀ ਆਬਜਦੀ ਬਿਲਕੁਲ ਨਹੀਂ ਬਣੂਗੀ ਇਜਨੇ ਰਾਜੇ ਰਾਣੇ ਦੇ ਨਿਗਰਾਨੀਆਂ ਹੁੰਦੇ ਸੀ ਇੱਕ ਨੂੰ ਮੁੰਡਾ ਹੋਇ ਹੋਣ ਵਾਲਾ ਹੋਣਾ ਦੂਜੀ ਨੇ ਕਹਿਣਾ ਵੀ ਇਹ ਆਪਣਾ ਨਹੀਂ ਕਿਸੇ ਨੇ ਪੁੱਛਣਾ ਉਹਨੂੰ ਮਾਰਨ ਦੀ ਕੋਸ਼ਿਸ਼ ਕਰਨੀ ਆ ਤੈਨੂੰ ਮੈਂ ਕਿੰਨੀਆਂ ਕਹਾਣੀਆਂ ਸੁਣਾਈਆਂ ਹੋਰ ਇਹੀਆਂ ਕਹਾਣੀਆਂ ਬਹੁਤ ਆ ਪਰ ਇੱਕ ਕਹਾਣੀ ਆ ਜਿਹਦੇ ਵਿੱਚ ਤੰਨ ਰਾਣੀਆਂ ਇੱਕ ਕੋਲੇ ਬੱਚਾ ਹੁੰਦਾ ਤੇ ਤਿੰਨੇ ਇੱਕੋ ਜਿਹਾਂ ਬੱਚੇ ਨੂੰ ਸਮਝਦੇ ਆ ਉਹ ਇੱਕ ਰਾਜਾ ਸੀ ਰਾਜੇ ਨੇ ਪਹਿਲਾਂ ਵਿਆਹ ਕਰਾਇਆ ਦਿਆ ਖਰਾਇਆ ਤੇ ਉਹਨੇ ਬੜੀ ਦਵਾਈਆਂ ਬੂਟੀਆਂ ਦਿੱਤੀਆਂ ਉਹਨੂੰ ਹੁਣ ਆ ਟੀਕੇ ਦਵਾਈ ਬੂਟੀ ਆ ਉਹਨੂੰ ਦੇਸੀ ਹੁੰਦੀਆਂ ਸੀ ਟੀਗਲ ਉਹੀ ਆ ਬੱਚਾ ਨਾ ਹੋਇਆ ਫੇਰ ਵੈ ਡੀ ਡੂ ਕੇ ਫੇਰ ਦੂਜਾ ਖਰਾ ਲਿਆ ਫੇਰ ਮਨਾ ਬੱਚਾ ਹੋਇਆ ਉਹ ਦੇਖਿਆ ਵੀ ਫੇਰ ਵੀ ਬੱਚਾ ਹੋਣਾ ਤੇ ਉਹਨੇ ਤੀਜਾ ਵਿਆਹ ਕਰਾਇਆ ਉਹ ਤੀਜੇ ਦੇ ਮੁੰਡਾ ਹੋਇਆ ਤੀਜੇ ਦੇ। ਰਾਣੀ ਬਹੁਤ ਗਾਰੇ ਸੁਨੱਖੀ ਇਹ ਮੁੰਡਾ ਹੋਇਆ। ਮੁੰਡਾ ਹੋਇਆ ਮੁੰਡਾ ਜੇ ਬਾਵਾ ਅਰਾਰ ਤੇ ਇੰਨਾ ਮੁੰਡਿਆਂ ਨੂੰ ਸਾਹਮਣੋਂ ਹੋ ਤਿੰਨੇ ਜਾਣੀਆਂ ਨੂੰ ਐ ਨਾ ਹੋਵੇ ਐ ਨਹੀਂ ਸੀ ਪਤਾ ਛੋਟੀ ਰਾਣੀ ਨੂੰ ਵੀ ਇਹ ਮੇਰਾ ਮੁੰਡਾ ਜਾਂ ਵੱਡੀ ਨੂੰ ਵੀ ਮੇਰਾ ਮੇਰਾ ਮੁੰਡਾ ਜਾਂ ਇਹਦਾ ਮੁੰਡਾ ਇੰਨਾ ਜਣੇ ਮੁੰਡੇ ਦਾ ਤਿਉਹਾਰ ਕਰਨ। ਉੱਥੇ ਇੱਕ ਖਾਸ ਹੁਣ ਆਪਾਂ ਛਾਹ ਕਹਿਦੇ ਨੇ ਪਹਿਲਾਂ ਜਿ ਬਣਾ ਯੋਗੀ ਆ ਦੇ ਸਾਧਾ ਨੂੰ ਬੜਾ ਕਰਾਮਤੀ ਸੀ ਉਹ ਆ ਗਿਆ ਜਦੋਂ ਆ ਗਿਆ ਤੇ ਉਹ ਨੂੰ ਕੇ ਆਵਾਜ਼ ਸੁਣ ਗਈ ਪਤਾ ਲੱਗ ਗਿਆ ਸਾਰੇ ਵੀ ਜਿਹੜਾ ਰਾਜੇ ਦੀ ਰਾਣੀ ਆ ਬੜੀ ਸੋਹਣੀ ਆ ਪਤਾ ਨਹੀਂ ਕਿੱਥੋਂ ਪਿਆ ਕੇ ਲਿਆ ਆ ਉਹ ਨੂੰ ਇਹਸ ਗੱਲ ਦਾ ਪਤਾ ਲੱਗਿਆ ਤੇ ਉਹ ਭਾਈ ਉਹਨੇ ਜਾ ਕੇ ਮਹਿਲਾਂ ਦੇ ਵਿੱਚ ਅਲਖ ਜਗਾਤੀ ਯੋਗੀ ਨੇ ਸਾਧ ਲਾਲਾ ਜਗਾਤੀ ਤੇ ਗੋਲੀਆਂ ਕੋਲੇ ਖੈਰ ਭੇਜੀ ਉਹਨੇ ਖੈਰ ਨਾਲ ਲਈ ਆ ਨਵੀਂ ਮਾਤਾ ਰਾਣੀਆਂ ਤੋਂ ਲੈਣੀ ਆ ਜਦੋਂ ਮੁਰਗੀ ਵੀ ਉਹਦਾ ਖੈਰ ਲੈਂਦਾ ਨਹੀਂ ਗੋਲੀ ਮੁਰਗੀ ਫਿਰ ਰਾਣੀ ਆਪ ਲੈ ਕੇ ਆਈ ਖੈਰ ਤੋਂ ਰਾਣੀ ਖੈਰ ਪਾਉਣ ਲੱਗੀ ਵੱਡੀ ਰਾਣੀ ਆ ਤਾਂ ਨਹੀਂ ਮੈਂ ਤਾਂ ਹੀ ਇੱਥੋਂ ਲੈਣੀ ਮੈਂ ਤਾਂ ਛੋਟੀ ਰਾਣੀ ਤੋਂ ਖੈਰ ਲੈਣੀ ਆ ਪਾਈ ਉਹ ਵੀ ਮੁਰਗੀ ਉਹਨੇ ਦੇ ਜਾ ਕੇ ਦੂਜੀ ਰਾਣੀ ਭੇਜਤੀ ਉਦੋਂ ਡਰਦੇ ਸੀ ਲੋਕ ਸ਼ਰਾਫ ਤੋਂ ਬਾਹਲੇ ਉਦੋਂ ਬੇੜਾ ਵੀ ਇਹ ਸ਼ਰਾਫ ਤੋਂ ਬਾਹਲੇ ਲੱਗਦੇ ਸੀ ਉਹ ਦੂਜੀ ਰਾਣੀ ਨੇ ਆਖਿਆ ਤਾਂ ਨਹੀਂ ਪਾਈ ਮੈਨਾਂ ਸਾਰਿਆਂ ਨੂੰ ਛੋਟੀ ਰਾਣੀ ਤੋਂ ਖੇਰ ਲੈਣੀ ਆ ਉਹ ਬਹੁਤ ਜਾਨੀ ਗਿਰੀ ਨਾ ਹੀ ਹੱਥ ਛੱਡੀ ਜਦੋਂ ਉਹ ਗਈ ਜਾ ਕੇ ਇੱਥੇ ਉਹਨੂੰ ਕਹਿੰਦੀ ਵੀ ਜਾ ਕੁੜਗੇ ਤੋਂ ਬਾਹਲੇ ਮੰਦਾ ਨਹੀਂ ਯਾਨੀ ਇਹ ਦੇਖੀ ਜਾਂਦੀਆਂ ਜਿਹਨੂੰ ਖੈਰ ਲੈ ਕੇ ਆਉਣ ਲੱਗੀ ਨਾ ਅਖਰਾ ਝਮਕਾ ਨਹੀਂ ਮਾਰਿਆ ਮੱਖੀ ਬਣਾ ਦੀ ਬਣਾ ਕੇ ਮੱਖੀ ਦਾ ਨਕਲ ਗਿਆ ਨਕਲ ਕਰ ਪੈ ਲਾ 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 ਹੁਵੇ ਲਾਗੇ ਪਾਲਣ ਮਗਰ ਚੜੇ ਚੁੜੇ ਬਥੇਰੇ ਕੋਈ ਪਤਾ ਹੀ ਨਾ ਲੱਗਿਆ ਸਾਤ ਬਈ ਕਿੱਧਰ ਗਿਆ ਕਿੱਧਰ ਨਹੀਂ ਗਿਆ ਜਦ ਠੀਕ ਤੇ ਹੋਰ ਰਾਜਧਾਨੀ ਦੇ ਰਾਜੇ ਦਾ ਸ਼ਹਿਰ ਦਾ ਉਥੇ ਘਰ-ਬਾਰ ਸੀ ਸਭ ਕੁਝ ਸੀ ਹਰ ਭਾਈ ਉਥੇ ਲੈ ਗਿਆ ਉਥੇ ਲਿਜਾ ਕੇ ਉਹਨੇ ਫਿਰ ਜਨਾਨੀ ਬਣਾ ਲਈ ਰਾਣੀ ਇਹ ਜਨਾਨੀ ਬਣਾ ਲਈ ਕਰਾਮਾਦੋਲੇ ਏਡੀ ਸੀ ਉਹਨੂੰ ਕਹਿੰਦਾ ਸੀ ਵੀ ਤੂੰ ਨਾ ਇਤ ਚਾਰ ਕਰਮਾਂ ਇਨ ਪੱਟ ਕੇ ਤੁਰ ਗਈ ਤੈਨੂੰ ਛੱਡਦਾ ਨਹੀਂ ਜਿੱਥੇ ਮਰਜੀ ਜਾਪੜੀ ਦੁਨੀਆਂ ਤੋਂ ਤੈਨੂੰ ਲੈ ਉਥੋਂ ਲੈ ਆਉਂ ਖਿੱਚ ਕੇ ਹੁਣ ਜਾਣਾ ਕਿੱਥੇ ਸੀ ਉਹਨੇ ਤੇ ਮੁੰਡਾ ਉਹ ਹੋਲੀ ਮੁੰਡੇ ਨੂੰ ساری ਹੁਰਤ ਸੀ ਜੇ ਲੋਰੀ ਮਾਂ ਨੇ ਚੱਕੀ ਆ ਉਹਨੇ ਮੁੰਡਾ ਪੂਰਾ ਗੱਭਰੂ ਹੋ ਗਿਆ ਯਾਨੀ ਗੱਲ ਮਕਾਰੇ ਦਾੜੀ ਮੁਸਤਰੀ ਆਈ ਤੇ ਉਹ ਫਿਰ ਉਹਨਾਂ ਰਾਣੀਆਂ ਨੂੰ ਕਹਿੰਦਾ ਰਾਣੀਆਂ ਬੜਾ ਸ਼ੌਂਕ ਨਾਲ ਪਾਲਿਆ ਬਿੰਦਵਸਾਰਾਂ ਕਰਿਆ ਕਰਨ ਉਹਨਾਂ ਨੂੰ ਕਹਿੰਦਾ ਬੀਬੀ ਜਿਹੜੀ ਮੇਰੀ ਤੀਜੀ ਬੀਬੀ ਸੀ ਉਹ ਕਿੱਧਰ ਗਈ ਆ ਮੈਨੂੰ ਤੁਸੀਂ ਦੱਸ ਦਿਓ ਨਹੀਂ ਉਹ ਕਿੱਥੇ ਆ ਉਹਨੂੰ ਮੁੰਡੇ ਨੇ ਉਹ ਨਹੀਂ ਸੀ ਪਤਾ ਵੀ ਮੈਂ ਉਹਦਾ ਮੁੰਡਾ ਕਿ ਮੈਂ ਦਾ ਮੁੰਡਾ ਕਹਦਾ ਮੁੰਡਾ ਕਿਉਂ ਕਿਉਂ ਸਾਰੀਆਂ ਕਰਦਿਆਂ ਸੀ ਉਹ ਗੰਗਾਪੁੱਤ ਨੂੰ ਕੀ ਹੱਲ ਕਰ ਸਕਦਾ ਉਹਦਾ ਹੱਲ ਤਰੇ ਪਿਓ ਤੋਂ ਨਹੀਂ ਹੋਇਆ ਫੌਜਾਂ ਤੋਂ ਨਹੀਂ ਹੋਇਆ ਪਤਾ ਨਹੀਂ ਕੀ ਸ਼ਾਇਆ ਕੌਣ ਸਾੜਾ ਕਿੱਥੋਂ ਰਹਾ ਕਿੱਥੋਂ ਰਹੀ ਕਿੰਨੀ ਔਰੇ ਵਿੱਚ ਸ਼ਕਤੀ ਆ ਉਹਰਾ ਫੇ ਮੈਨੂੰ ਦੱਸੋ ਤੇ ਮੈਂ ਫੇ ਮਾਂ ਨੂੰ ਮੜਵਾ ਕੇ ਲਿਓ ਉਹ ਗੰਗਾਪੁੱਤ ਸਾਰਾ ਉਹ ਗ੍ਰਾਮਤੀ ਸਾਹ ਉਹ ਜਦੋਂ ਆਇਆ ਖੈਰ ਲੈਣ ਆਇਆ ਇੱਥੇ ਉਹ ਤੇਰੀ ਬੀਬੀ ਸੋਹਣੀ ਆ ਬਾਲੀ ਤੇਰੀ ਖੀਵੀ ਸੀ ਤੇਰੀ ਤੇ ਉਹ ਜਦੋਂ ਖੈਰ ਪਾਉਣ ਗਈ ਗੋਲੀ ਉਹਨੇ ਗੋਲੀ ਮੋਰਤੀ ਲਈ ਨਾ ਫੇਰ ਤੇਰੀ ਵੱਡੀ ਬੀਬੀ ਗਈ ਇਹ ਤਾਂ ਨਹੀਂ ਫੇਰ ਤੇਰੀ ਆ ਮਾਂ ਗਈ ਇਹ ਤਾਂ ਨਹੀਂ ਫੇਰ ਤੇਰੀ ਉਹ ਮੰਮੀ ਜਦੋਂ ਗਈ ਨਾ ਉਹਨੂੰ ਉਹ ਮੱਖੀ ਬਣਾ ਕੇ ਲੈ ਗਿਆ ਬਹੁਤ ਦੂਰ ਤੱਕ ਅਸੀਂ ਪਰਤਾਲ ਘਰੀ ਆ ਤੇ ਪਰ ਉਹਦਾ ਪਤਾ ਨਹੀਂ ਲੱਗਿਆ ਔਰ ਬੇਬੇ ਫਿਰ ਮੈਂ ਲਿਉਂ ਪਾਲ ਕੇ ਉਹਨਾਂ ਨੇ ਕਿਹਾ ਪੁੱਤ ਤੂੰ ਨਾ ਆ ਜਾ ਤੂੰ ਵੀ ਸਾਡੇ ਹੱਥੋਂ ਜਾਵੇਂਗਾ ਉਹ ਸਾਥ ਬਹੁਤ ਗੰਦਾ ਨਹੀਂ ਕਿਸੇ ਦੇ ਮਤੋਂ ਹੁੰਦਾ ਉਹ ਆਦਾ ਨਹੀਂ ਮਾਂ ਮਾਨੂੰ ਖੁੱਟੀ ਰਿ ਹੋ ਕੇ ਨਾ ਰਾਜੇ ਨੂੰ ਕਿਹਾ ਰਾਜਾ ਰਵੀ ਜੀ ਨਹੀਂ ਹੰਡ ਛੱਡਦਾ ਹੁਣ ਹੰਡ ਚੜਿਆ ਗਿਆ ਆਪਾਂ ਨਹੀਂ ਰੋਕ ਸਕਦੇ ਇਹਨੂੰ ਉਹ ਕਹਿੰਦਾ ਵੀ ਜਾ ਵੜਾ ਤੇਰੀ ਮਰਜ਼ੀ ਆ ਪੁੱਤ ਉਹਨੇ ਭਾਈ ਕੋੜਾ ਲਿਆ ਆਪਰੇ ਛਾਥਿਆਰ ਲਾਲੇ ਸਾਰੇ ਹਾਂ ਚੱਲ ਭਾਈ ਉਹ ਆਉਂਦਾ ਹੋ ਕੇ ਘੋੜੇ ਤਿਆਰ ਤੇ ਚੱਲ ਪਿਆ ਚਲੋ ਚਾਲ ਚਲੋ ਚਾਲ ਜਾਂਦਾ ਜਾਂਦਾ ਤੇ ਉਹ ਭਾਈ ਕਿਦੋਂ ਉਹ ਚ ਪਿਛੋਂ ਦਾ 10 35 ਕਰਦੀ ਕਰਾਉਂਦੀ ਤੇ ਉਹ ਸ਼ਹਿਰ ਜਾਵੜਿਆ ਉਹ ਸ਼ਹਿਰ ਜਾਵੜਿਆ ਦੇ ਕਹਾਣਿ ਝੋਰੀ ਦਾਣੇ ਪੁੰਨੀ ਜਾਵੇ ਉਹਨੂੰ ਜਾ ਕੇ ਮੋਹਰ ਕੱਢ ਕੇ ਫੜਾਉਂਦੀ ਆਦਾ ਮਾਲ ਹੈ ਮੋਹਰ ਮੈਨੂੰ ਦਾਣੇ ਦੇ ਪੂਰਾ ਉਹਨੇ ਦੇਖਿਆ ਉਹ ਰਾਜਾ ਔਰ ਇਹ ਪੁੱਤ ਮੈਂ ਪੈਸੇ ਨਹੀਂ ਲੈਣੇ ਤਾਂ ਦਾਣੇ ਚੱਬ ਲਾ। ਠੀਕ ਹੈ। ਬਣਾਉਣੀ ਸੀ ਉਹਨੇ ਪੱਜ ਨਹੀਂ। ਉਹਨੂੰ ਕਹਿੰਦਾ ਮਾਂ ਚੱਲ ਮੋਹਰ ਤਾਂ ਲੈ ਲੈ ਕੋਈ ਗੱਲ ਨਹੀਂ ਫੇਰ ਕੀ ਆ ਮੈਂ ਕਿਹਾ ਕੋਈ ਨਹੀਂ ਲੈ ਲਾ ਤੂੰ। ਤੇ ਪਰ ਮੈਨੂੰ ਅੱਜ ਦੀ ਰਾਤ ਕਟਾ ਲਾ ਆਪਦੇ ਘਰੇ ਮੇਰਾ ਦੇ ਬਾੜੀ ਜੂੜਾ ਸ਼ਹਿਰ। ਔਰ ਇਹ ਪੁੱਤ ਮੈਂ ਕਿਹਨਾਂ ਦੋ ਘਟ ਲਾ ਗੱਲ ਆ ਇਹ। ਉਹ ਆਉਂਦੇ ਘਰੇ ਲੈ ਗਈ। ਘਰੇ ਲਿਜਾ ਆ ਕੇ ਰੁਠ ਢੁਕ ਖਾ ਪੀ ਕੇ ਤੇ ਪੈ ਗਈ। ਉਹ ਮੈਂ ਪੁੱਛਣ ਲੱਗਿਆ ਨਾ ਮਾਂ ਵੀ ਇੱਥੇ ਕੋਈ ਸਾਰ ਹੈ ਹੋਰਿਪੁੱਤ ਸਾਧ ਦਾ ਕਿ ਇਹ ਕਹੇ ਜਾਂ ਬਈ ਜਿਹਨੂੰ ਬਾੜਾ ਕਹਿੰਦੇ ਆ ਬਈ ਬਾੜੀ ਕਰਾ ਮਾਤ ਵਾਲਾ ਆਰੀਪੁੱਤ ਸਾਰ ਹੈਗਾ ਉਹ ਸਾਡੇ ਹੈ ਵੀ ਨੇੜੇ ਪਰ ਅਸੀਂ ਤਾਂ ਉਹਨੂੰ ਡਰਦੇ ਬੁਲਾਉਂਦੇ ਵੀ ਨਹੀਂ ਉਹਦਾ ਬੰਦੇ ਨੂੰ ਮੱਖੀ ਮੈਂਡ ਚ ਬਣਾ ਦਿੰਦਾ ਤੇ ਅਸੀਂ ਲੱਗਦਾ ਕਲਾਮ ਮਨੀ ਕਰਦੇ ਉਹ ਆਲਾ ਫੇ ਮਾਂ ਤੈਨੂੰ ਮੈਂ ਸੱਚੀ ਗੱਲ ਦੱਸਾਂ ਉਹਨਾਂ ਸੋ ਉਹ ਆ ਮੇਰੀ ਮਾਂ ਨੂੰ ਮੱਖੀ ਬਣਾ ਕੇ ਲਿਆ ਐ ਰਾਣੀ ਨੂੰ ਰਾਜੇ ਦਾ ਪੁੱਤ ਆ ਮੈਂ ਵੀ ਮੈਂ ਉਹ ਲਿਆਣੀਆਂ ਛੜਾ ਕੇ ਔਰ ਇਹ ਪੁੱਤ ਤੂੰ ਤੇ ਉਹਨੂੰ ਛਡਾਉਣਾ ਖੰਦਾ ਤੈਨੂੰ ਨਾ ਮੱਖੀ ਬਣਾ ਦੇ ਉਹਦੇ ਰਾਜਾ ਵੀ ਡਰਦਾ ਉਹ ਤੋਂ ਤਾਂ ਰਾਜਾ ਵੀ ਉਹਨੂੰ ਅਸਥ ਪਾਉਂਦਾ ਔਰ ਮੈਂ ਤਾਂ ਫੇ ਮਾਂ ਜੋਰ ਲਾਉਂ ਹੀ ਲਾਉਂ ਪਰ ਗੱਲ ਮੈਨੂੰ ਇੱਕ ਦੱਸ ਦੇ ਐਸੇ ਆ ਚੱਕ 25 ਮੋਹਰਾਂ ਹੋਰ ਦੇਣਾ ਤੈਨੂੰ ਬਈ ਐਂ ਦੱਸ ਬਈ ਸਾ ਪਿਛਾ ਲੈਣ ਕਿਹੜੇ ਦਿਨ ਜਾਂਦਾ ਕਿ ਨਤ ਜਾਂਦਾ ਕਿਹੜੇ ਵੇਲੇ ਜਾਂਦਾ ਕਿਹੜੇ ਵੇਲੇ ਆਉਂਦਾ ਉਹ ਆਰੀ ਪੁੱਤ ਪਿਛਾ ਲੈਣ ਤਾਂ ਜਾਂਦਾ ਰੋਜ਼ ਹੀ ਉਹ ਤੜ ਕੇ ਉਹ ਨਿਕਲ ਜਾਂਦਾ ਦੂਰ ਤੱਕ ਨਿਕਲ ਜਾਂਦਾ ਉੱਡਣ ਵਾਂਗੂ ਤੇ ਆਥਣੇ ਆਉਂਦਾ ਉਹਦਾ ਠੀਕ ਆ ਉਹਦਾ ਘਰਬਾਰ ਸਾਰਾ ਪੁੱਛ ਕੇ ਜਦੋਂ ਦੇਖਿਆ ਵੀ ਆ ਨੰਘਿਆ ਪਿੱਛਿਆਂ ਨੂੰ ਤੇ ਮੁੰਡਾ ਜਾਵੜਿਆ ਘਰੇ ਜਦੋਂ ਮਾਂ ਕੋਲੇ ਗਿਆ ਪਮਾ ਦਾੜੀ ਮੋਛਾਈ ਵੀ ਹਿੱਸਤੀ ਸੀ ਲਹੂ ਇਹ ਜੀ ਚੀਜ਼ ਹੁੰਦੀ ਆ ਤੇ ਮੁੰਡਾ ਦੇਖ ਕੇ ਮੁੰਡਾ ਰੋਣ ਲੱਗ ਗਿਆ ਤੇ ਮਾਂ ਵੀ ਰੋਫ ਫੱਸੀ ਮੁੰਡਾ ਰੋਇਆ ਦੇਖ ਕੇ ਤੇ ਮਾਂ ਹੱਸਦੀ ਹੱਸ ਕੇ ਮਾਂ ਨੇ ਕਾੜਜੇ ਨਾਲ ਲਾ ਲਿਆ ਕਾੜਜੇ ਨਾਲ ਲਾ ਲਿਆ ਫਿਰ ਉਹ ਕਹਿੰਦਾ ਵੀ ਮਾਂ ਮੇਰਾ ਤਾਂ ਨਿਕਲਿਆ ਰੋਣ ਤੂੰ ਮਗਰੋਂ ਰੋਈ ਮੇਰਾ ਪਹਿਲਾ ਰੂਣ ਨਿਕਲਿਆ ਤੇ ਤੂੰ ਅੱਥੀ ਸੀ ਮੈਨੂੰ ਦੇਖ ਕੇ ਓਹ ਜੀ ਪੁੱਤ ਅੱਥੀ ਦਾ ਮੈਂ ਤਾਂ ਵੀ ਇੰਨੇ ਚਿਰ ਬਾਅਦ ਮੈਨੂੰ ਆਪਦਾ ਪੁੱਤ ਮਿਲਿਆ ਤੇ ਰੋਈ ਮੈਂ ਤਾਂ ਵੀ ਮਿਲ ਕੇ ਦਾ ਬਾਰਾ ਨਿਕਲ ਜਾ ਜੇ ਆ ਗਿਆ ਮੱਖੀ ਬਣਾ ਲੂ ساری ਉਮਰ ਮੱਖੀ ਬਣਾ ਕੇ ਰੱਖੂ ਵੀ ਤੂੰ ਮੇਰਾ ਮੇਲਾ ਹੋ ਗਿਆ ਤੇ ਤੂੰ ਹੋਂ ਉੱਠ ਜਾ ਓਹਰਾ ਮਾਂ ਮੈਂ ਐ ਨਹੀਂ ਜਾਂਦਾ ਨਾ ਮੈਂ ਉਹਦੇ ਅੱਠ ਚਾ ਮਾਂ ਤੂੰ ਐਂ ਕਰੀਂ ਇਹਨੂੰ ਐਂ ਕਹੀਂ ਤੂੰ ਵੀ ਜੇ ਤੂੰ ਬਾਹਰ ਤੈਨੂੰ ਕੋਈ ਗੱਲਬਾਤ ਹੋ ਗਈ ਵੀ ਮੇਰਾ ਬਾਲੀ ਵਾਰਸ ਕੌਣਾ ਉਹਨੇ ਮੰਨਣਾ ਨਹੀਂ ਤੂੰ ਖੜਾ ਨਾ ਛੱਡੀ ਫਿਰ ਉਹ ਤੈਨੂੰ ਕਹੂਗਾ ਵੀ ਮੈਂ ਮਾਰ ਨਹੀਂ ਸਕਦਾ ਮੈਨੂੰ ਕੋਈ ਮਾਰ ਹੀ ਨਹੀਂ ਸਕਦਾ ਫਿਰ ਉਹਨੂੰ ਬੜਿਆ ਬੜੂ ਕੇ ਪੁੱਛੀ ਵੀ ਤੇਰੀ ਜਾਣਕਾਰੀ ਹੈ ਜਾਂ ਤੂੰ ਕਿਵੇਂ ਮਰੇਗਾ ਤੇ ਦੱਸੇ ਹੂੰ ਦੱਸੂ ਹੈ ਡਪੈ ਕੇ ਪੂਰੀ ਕਿ ਦੱਸ ਦੇਉ ਤੈਨੂੰ ਸਾਲ ਬਾਲੇ ਹੋ ਗਏ ਇਹਨੂੰ ਝੱਗਿਆ ਵਾ ਤੇਰੇ ਤੇ ਮਿੱਠੀ ਕਾ ਮੁੰਡਾ ਮੜ ਕਿਥੇ ਚੋਰੀ ਕੋਲੇ ਫੇਰ ਆ ਗਿਆ ਉਹਦਾ ਚੋਰੀ ਕੋਲੇ ਆ ਗਿਆ ਤੇ ਉਹ ਭਾਈ ਸਾਰ ਜਦੋਂ ਆਇਆ ਆਥਲੇ ਨੰਗਿਆ ਕੋਲ ਦੀ ਤੇ ਚੋਰੀ ਕਹਿੰਦੀ ਪੁੱਤ ਗਿਆ ਕਰਨ ਪਰ ਅੱਜ ਚਲ ਮਾਮਾ ਮਿਲਿਆ ਕੁਝ ਗੱਲ ਨਹੀਂ ਉਹਨੇ ਜਾ ਕੇ 25 ਮੋਹਰਾਂ ਹੋਰ ਦੇ ਦਿੱਤੀਆਂ ਪਰ ਪਿੰਗਾਂ ਨੂੰ ਮੋਹਰਾਂ ਕਹਿੰਦੇ ਸੀ ਚੋਰੀ ਨੂੰ ਯੋਰੀ ਹੁਣ ਖੁਸ਼ਪੂਰੀ ਜਦੋਂ ਗਿਆ ਜਾ ਕੇ ਤੇ ਉਹ ਨੂੰ ਫੇਰ ਪੁੱਛਦੀ ਆ ਰਾਤ ਨੂੰ ਵੀ ਤੂੰ ਤੜ ਕਿਉਂ ਨਿਕਲ ਜਾਣਾ ਹੂੰ ਤੂੰ ਉਹ ਨਾ ਦੱਸੇ ਵੀ ਮੈਂ ਨਹੀਂ ਤੈਨੂੰ ਜਾਣ ਦੇਣਾ ਉਹ ਨਾ ਜਾਣ ਕਾ ਤੂੰ ਨਹੀਂ ਦੇਣਾ ਔਰ ਇਹ ਤੂੰ ਗੱਲ ਕੋਈ ਬਾਹਰ ਤੈਨੂੰ ਗੱਲਬਾਤ ਹੋ ਗਈ ਮੇਰਾ ਬਾਲੀਬਾਰਸ ਕੌਣ ਉਹ ਆ ਫੇਰ ਜੇ ਮੈਂ ਪਿੱਛਾ ਨਾ ਲੈਣ ਗਿਆ ਤੇ ਆਪਣੇ ਕਿਹੜਾ ਇਥੇ ਹਲ ਚੱਲਦੇ ਆ ਤੇ ਖਾਵਾਂਗੇ ਕੀ ਉਹੀ ਮੰਗੇ ਲਿਆਉਣਾ ਤੇ ਉਹੀ ਖਾਣਾ ਉਹ ਅੱਜ ਵੀ ਨਹੀਂ ਫੇ ਮੈਂ ਨਹੀਂ ਜਾਣਦਾ ਜੇ ਤੂੰ ਮਰ ਗਿਆ ਉਹ ਆਦਾ ਮੈਨੂੰ ਕੋਈ ਮਾਰ ਸਕਦਾ ਹੀ ਨਹੀਂ ਤੁਹਾਡੀ ਫੇਰ ਵੀ ਕਿਵੇਂ ਨਹੀਂ ਮਾਰ ਸਕਦਾ ਐ ਜੋ ਕਰੀ ਗਈ ਨੀਣੀ ਗਈ ਨੀਣੀ ਗਈ ਉਹਰਾ ਮੈਨੂੰ ਮਾਰਨ ਵਾਲਾ ਕਿਹੜਾ ਜੰਮਿਆ ਔਰ ਫੇਰ ਵੀ ਉਹ ਆਦਾ ਜਿਹੜਾ ਸਮੁੰਦਰ ਆ ਸਮੁੰਦਰ ਸਮੁੰਦਰ ਦੇ ਪਹਿਲੇ ਪਾਸੇ ਆ ਬਹੁਤ ਭਾਰਾ ਬੋੜ ਬੋੜ ਦਾ ਤਹਾਟਾ ਗਿਆ ਪਿੰਜਰਾ ਪਿੰਜਰੇ ਦੇ ਬੱਚੇ ਆ ਮਰੀ ਜਾਨ ਜੇ ਉਹਦਾ ਫਰ ਟੁੱਟ ਜੂ ਤਾਂ ਮੇਰੀ ਬਾਹ ਟੁੱਟ ਜੂ ਜੇ ਉਹਦੀ ਲੱਤ ਟੁੱਟ ਜੂ ਤਾਂ ਮੇਰੀ ਲੱਤ ਟੁੱਟ ਜੂ ਜੇ ਉਹਦੀ ਥਾਣ ਮਰੋੜਤੀ ਤਾਂ ਮੇਰੀ ਥਾਣ ਟੁੱਟ ਜੂ ਤੇ ਜਾ ਐ ਉਹ ਨਹੀਂ ਕਿਥੇ ਛੱਕਦਾ ਬਈ ਉਥੇ ਆ ਛੱਪ ਵਾਲਾ ਪਾਰਾ ਸਾਪ ਦਾ ਬੰਦੇ ਨੂੰ ਫਕਾਟੇ ਨਾਲ ਮਾਰ ਦਾਂਦਾ ਤੇ ਨੇੜ ਨਹੀਂ ਲਗਣ ਦੇਣਾ ਉਹਨੇ ਕਿਸੇ ਨੂੰ ਜੇ ਉਹ ਨੂੰ ਕੋਈ ਦੁੱਧ ਵੀ ਧਰੂਗਾ ਦੁੱਧ ਧਰੂ ਗੜਬਾ ਤੇ ਉਹ ਇਹਨੂੰ ਤਾਂਹਾਂ ਤੋਂ ਚੜ ਕੇ ਜਦੋਂ ਉਹ ਨੂੰ ਲਾਹੂ ਤੇ ਉਹਨੇ ਸਾਪ ਨੇ ਦੁੱਧ ਪੀ ਲੈਣ ਨੂੰ ਝਾਉਣ ਚੱਕੀ ਉਹ ਨੂੰ ਫੇਰ ਮਾਰ ਦੂ ਉਹ ਸੌਣੀ ਕੋਈ ਲਿਆ ਸਕਦਾ ਲੈ ਤੇਰਾ ਦਸ ਵੀ ਰਤਾ ਕੋਈ ਨਹੀਂ ਲਿਆ ਸਕਦਾ ਉਸ ਪਿੰਜਰੇ ਜਾਨਾ ਮੇਰੀ ਤੋ ਉਹਦਾ ਤੋਦੇ ਮੇਰੀ ਜਾਨ ਕਾਲੋ ਵਾਲ ਵੀ ਠੀਕ ਆ ਪੁੱਛਣਾ ਹੀ ਸੀ ਉਹ ਦਿਨ ਚੜਿਆ ਸਾਰਾ ਉਹਦਾ ਖਾ ਪੀ ਕੇ ਪਿੱਛਿਆਂ ਨੂੰ ਫੇਰ ਚੜ ਗਿਆ ਚੜ ਗਿਆ ਉਹ ਮੁੰਡੇ ਨੇ ਦੇਖਿਆ ਵੀ ਨੰਗ ਆ ਮੁੰਡਾ ਮਾਂ ਕੋਲੇ ਫੇਰ ਜਾਵੜਿਆ ਮਾਂ ਨੂੰ ਫੇਰ ਪੁੱਛਣ ਗਏ ਮਾਂ ਤੇ ਪੁੱਛਿਆ ਔਰੀ ਪੁੱਛਤਾਂ ਲਿਆ ਪੁੱਤ ਕੀ ਹਾਲ ਆ ਉਹ ਕਹਿੰਦਾ ਵੀ ਆਹ ਸਮੁੰਦਰਾ ਜਿਹੜਾ ਪਹਿਲਾ ਤਾਂ ਐਡਾ ਸਮੁੰਦਰ ਕੋਈ ਤਰ ਕੇ ਪਾਰ ਨਹੀਂ ਹੋ ਸਕਦਾ ਜੇ ਪਾਰ ਵੀ ਹੋ ਜੂ ਉੱਥੇ ਬੋੜਾ ਬੋਪੜਾ ਬੋੜ ਤੇ ਤਹਾ पिਂਜਰਾ पिਂਜਰੇ ਦੇ ਵਿੱਚ ਆ ਤੋਸਾ ਓਟ ਨੂੰ ਤੇ ਜਾਣਾ ਮੇਰੀ ਜਿਹੜਾ ਫਰ ਪੰਦੂ ਤਾਂ ਮੇਰੀ ਬਾਹ ਕੁੱਟ ਜੂ ਲੱਤ ਜਲੱਤ ਪੰਦੂ ਲੱਤ ਕੁੱਟ ਜੂ ਇਹ ਧੌਣ ਪੰਦ ਤੇ ਤਾਂ ਫਿਰ ਮੇਰੀ ਮੌਤ ਹੀ ਹੋ ਜੂਗੀ ਉਹਨ ਕੋਲਿਆ ਸੱਪ ਬਾਖਸ਼ਨਾਗ ਬਾੜਾ ਪਰਾ ਉਹ ਦਬ ਜੂਰੋਂ ਬੰਦੇ ਨੂੰ ਫਰਾਟੇ ਨਾਲ ਹੀ ਮਚਾਉਂਦਾ ਫਰਾਟੇ ਨਾਲ ਮਚਾਉਂਦਾ ਜੇ ਕੋਈ ਦੁੱਧ ਵੀ ਲੈ ਕੇ ਜਾਊ ਉਹਨੂੰ ਦੁੱਧ ਪੀ ਕੇ ਚਿੱਗੀ ਨਾ ਕਰਵਾ ਦੁੱਧ ਚਿੱਗੀ ਪੀ ਕੇ ਤੇ ਉਹਨੇ ਫੇਰ ਫਕਾਟੇ ਨਾਲ ਮਾਰ ਦੂ ਚਲੋ ਉਹ ਵਾ ਠੀਕ ਆ ਮਾਂ ਕੋਈ ਗੱਲ ਨਹੀਂ ਚਲ ਗੱਲਾਂ ਬਾਤਾਂ ਮਾਂ ਪੁੱਤਾਂ ਨੇ ਕਰੀਆਂ ਚੰਗੀਆਂ ਕਰਕੇ ਤੇ ਇਦੋਂ ਦੇਖਿਆ ਵੀ ਹੁਣ ਉਹਦਾ ਟਾਈਮ ਹੋ ਗਿਆ ਆਉਣ ਦਾ ਮੁੰਡਾ ਨਿਕਲ ਗਿਆ ਘਰੋਂ ਕਿਉਰੀ ਦੇ ਫੇਰ ਜਾਵੜਿਆ ਦੂਜੇ ਦਿਨ ਮੁੰਡੇ ਨੇ ਕੀ ਕਰਿਆ ਉੱਥੋਂ ਫਿਰ ਚੰਗਾ ਭਾਰੀ ਉਹਦੇ ਘਰੋਂ ਲੱਕੜ ਲਈ ਕਿਉਰੀ ਨੂੰ ਕਿਉਰੀ ਨੂੰ ਪੈਸੇ ਹੋਰ ਦੇ ਤੇ ਲੈ ਕੇ ਲੱਕੜਾਂ ਤੇ ਦਰਿਆ ਤੇ ਸਕੇ ਆਇਆ ਦਰੀਆ ਤੇ ਸੱਟ ਕੇ ਤੇ ਦੂਵੇ ਦਾ ਫਿਰ ਉਹਨੇ ਦਿਨ ਚੜਿਆ ਉਹਨੇ ਫਿਰ ਇੱਕ ਬੱਕਰਾ ਲੈ ਲਿਆ ਛੋਟਾ ਆ ਬੱਕਰਾ ਬੱਕਰਾ ਲੈ ਕੇ ਮਾਰ ਕੇ ਬੱਕਰਾ ਛਲ ਲਿਆ ਛਲ ਕੇ ਤੇ ਦੁੱਧ ਲੈ ਲਿਆ ਤਖੜਾ ਸਾਰਾ ਗੜਬਾ ਦੁੱਧਾ ਪਰ ਕੇ ਦੰਨੇ ਚੀਜ਼ਾਂ ਲੈ ਗਿਆ ਲਿਆ ਆਖਿਰ ਤੇ ਰੱਖ ਕੇ ਦਾ ਦੁੱਧ ਬੱਕਰਾ ਤੇ ਆਹ ਪਾਸੇ ਹੋ ਗਿਆ ਹੁਣ ਚੀਗੇ ਲਾ ਕੇ ਦੁੱਧ ਤਾਂ ਪੀ ਲੂ ਤੇ ਜਦੋਂ ਮੂੰਹ ਨੂੰ 마ਸ ਲੱਗ ਗਿਆ ਤੇ ਉਹ ਦੇ ਟਾਈਮ ਲੱਗਣਾ ਹੀ ਆ ਖਾਂਦੇ ਖਾਂਦੇ ਨੂੰ ਉਹਨੇ ਤਾਂ ਪਹਿਲਾਂ ਦੁੱਧ ਪੀਣਾ ਸੀ ਫੇਰ 마ਸ ਨੂੰ ਆਉਣਾ ਸੀ ਤੇ ਉਹ ਮੁੰਡਾ ਦੁੱਧ ਪਾ ਲੱਗੇ ਸਭ ਦੁੱਧ ਪੀ ਗਿਆ ਤੇ ਉਹ ਪੀਂਦੇ ਪੀਂਦੇ ਚੜ ਗਿਆ ਤਾਂ ਹਾ ਉਹਨੇ ਚੱਕਿਆ ਪੰਜਰਾ ਪੰਜਰਾ ਚਾ ਕੇ ਭੱਜ ਗਿਆ ਜਦੋਂ ਉਹ ਉਹ ਉਧਰ ਬੱਕਰੇ ਕੰਨੇ ਹੋ ਗਿਆ ਤਾਂ ਮੁੰਡਾ ਨਿਕਲ ਗਿਆ ਲੈ ਕੇ ਪਿੰਜਰਾ ਤੇ ਮੁੰਡਾ ਖੁੰਡ ਤੇ ਬਹਿ ਗਿਆ ਬਹਿ ਕੇ ਆਇਆ ਤਰਦਾ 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 ਤੇ ਆ ਗਿਆ ਤੂੰ ਮੱਝ ਬੰਦੇ ਘਰੇ ਆਉਨੇ ਸ਼ਿਉਰੀ ਦੇ ਘਰੇ ਆ ਗਿਆ ਉਹਨੂੰ ਕੋਈ ਪਤਾ ਨਹੀਂ ਲੱਗਿਆ ਵੀ ਮੇਰਾ ਪਿੰਜਰਾ ਚੱਕਿਆ ਗਿਆ ਜਦੋਂ ਉਸ ਨੂੰ ਉੱਤਸਪੋਂਦਾ ਫੇਰ ਹੀ ਪਤਾ ਲੱਗਣਾ ਸੀ ਜਾਨਿ ਛਿਪ ਗਿਆ ਤੇ ਸਾਰ ਫੇਰ ਕੋਲ ਦੀ ਲੰਘਿਆ ਅਸੇ ਕਿਉਂ ਰੀ ਕਹਿੰਦੀ ਪੁੱਤ ਆ ਜਾਂਦਾ ਅਰਾ ਕੋਈ ਨਹੀਂ ਮਾਂ ਹੁਣ ਆਪਾਂ ਨੂੰ ਕੋਈ ਡਰ ਨਹੀਂ ਮਾਂ ਕੋਈ ਡਰ ਨਹੀਂ ਆਪਾਂ ਨੂੰ ਰਾਤ ਫੇਰ ਕੱਟੀ ਉਹਨੇ ਫੇਰ ਮੈਰੀ ਨੇ ਮੈਰੀ ਨੂੰ ਪੈਸੇ ਫੇਰ ਦੱਦੇ ਵਿਚਾਰੇ ਨੇ ਦੋਏ ਦਿਨ ਦੀ ਭੀਖ ਨੂੰ ਉੱਠ ਗਿਆ ਤੇ ਲੈ ਕੇ ਪੰਜਰਾ ਮਾਂ ਕੋਲੇ ਜਾਵੜਿਆ ਯਾਹੇ ਪਿੰਜਰੇ ਦੇ ਵਿੱਚੋਂ ਕੱਢ ਲਿਆ ਤੋਤਾ ਕੱਢ ਕੇ ਤੋਤਾ ਤੇ ਜੋ ਪੰਨੀ ਬਾ ਫਿਰ ਬਣ ਗਈ ਭਾਰੀ ਲੱਗ ਗਿਆ ਪਤਾ ਫਿਰ ਆਵੇ ਮੇਰਾ ਸਾਲਾ ਭੱਜਿਆ ਜਦੋਂ ਜਮਾ ਨੇੜ ਆ ਗਿਆ ਉਹਨੂੰ ਦੂਜੀ ਬਾਹ ਪੰਕਤੀ ਜਦੋਂ ਫਿਰ ਜਮਾ ਨੇੜ ਆ ਗਿਆ ਉਹਨੂੰ ਫਿਰ ਗੋਡੇ ਕੋਲੋਂ ਲੱਤ ਪੰਕਤੀ ਡੰਗ ਪਿਆ ਦੇਖ ਕੇ ਤੇ ਪਹਿੜਾ ਉਸ ਬੰਨੇ ਆਖੇ ਇੰਨਾ ਕੀ ਰਹਿਣ ਦੇ ਮੈਨੂੰ ਕੁਛ ਨਹੀਂ ਹੁੰਦਾ ਮੈਨੂੰ ਮਾਰਨਾ ਤੋਤਾ ਨਾ ਮਾਰੀ ਮੇਰਾ ਡੱਕਾ ਨਹੀਂ ਵਿਗੜਦਾ ਜੇ ਤੂੰ ਇਹਨੂੰ ਨਾ ਮਾਰੇਗਾ ਮੈਂ ਲੱਤ ਮਾਹਾਂ ਪਣਾ ਲਊਗਾ ਵੱਜ ਜਾਣਗੀਆਂ ਤੇ ਜਾਨੋ ਨਾ ਮਾਰੀ ਮੇਰਾ ਡੱਕਾ ਨਹੀਂ ਵਿਗੜਿਆ ਉਹ ਆਰਾ ਕੰਜਰਾ 10 ਸਾਲ ਤਾਂ ਮੇਰੀ ਮਾਂ ਨੂੰ ਲੈ ਹੋਇਆ ਲੈ ਆ ਕੱਢ ਕੇ ਤੇ ਕਿੰਨੇ ਹੱਥ ਤੇਰੇ ਲੋਕ ਮੱਖੀਆਂ ਬਣਾ ਬਣਾ ਕੇ ਇਨਾਨੀਆਂ ਛੱਡੀਆਂ ਦੱਸ ਦੇ ਵੀ ਪਹਿਲਾਂ ਜਿਹੜੇ ਮੱਖੀਆਂ ਬਣਾਏ ਵੇ ਆ ਜਿਹੜੇ ਤੇਰੇ ਬੰਦੇ ਕੋਈ ਉਹ ਸਹੀ ਸਤਿ ਨਮਸਕਾਰ ਫਿਰ ਮੱਖੀਆਂ ਬਣਾ ਬਣਾਵੇ ਛੱਡੇ ਸੀ ਨਾ ਬੁੜੀਆਂ ਬੰਦੇ ਫਿਰ ਉਹੋ ਨੇ ਮਾਸ ਦੇ ਬਣਵਾਏ ਉਥੋਂ ਸਾਰਾ ਕੁਝ ਕਰਾ ਕੇ ਅਖੀਰ ਤੇ ਜਾ ਕੇ ਫਿਰ ਐਂ ਕਰਕੇ ਉਹਦਾ ਪੰਨਿਆ ਗਲ ਗਲ ਭਨ ਕੇ ਫੇੜ ਦਸਾਂ ਸਾਲਾਂ ਬਾਅਦ ਮਾਂ ਨੂੰ ਮਹਿਲਾ ਚ ਲੈ ਕੇ ਆਇਆ